ਇਹ ਤਸਵੀਰਾਂ ਗੁਰਦੁਆਰਾ takhat sri damdama sahib ji ਦੀਆਂ ਨੇ, ਜਿੱਥੇ ਬੀਤੇ ਕੱਲ੍ਹ Bikram Majithia ਦੇ ਪਤਨੀ Ganieve Kaur Majithia ਆਪਣੇ ਬੇਟੇ ਨਾਲ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ Bikram Majithia ਦੇ ਪਤਨੀ ਤੇ ਬੇਟੇ ਨੇ ਗੁਰੂ ਘਰ ਪਹੁੰਚ ਕੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਪਹੁੰਚ Ganieve Kaur Majithia ਨੇ ਮੀਡੀਆ ਨਾਲ ਗੱਲਬਾਤ ਵੀ ਕੀਤੀ।
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ ਹੁਣ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਲਈ।
ਮੈਮ, ਲਗਾਤਾਰ ਮਜੀਠੀਆ ਸਾਹਿਬ ਤੇ ਮਾਮਲੇ ਦਰਜ ਕੀਤੇ ਜਾ ਰਹੇ, 15 ਮਾਮਲਾ ਦਰਜ ਕਰਤਾ, ਉਹਨਾਂ ਸਾਥੀਆਂ ਤੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਬਹੁਤ ਮਿਹਰ ਹੋਊਗੀ ਤੇ ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ, ਅੰਗ ਸੰਗ ਸਹਾਈ ਹੋ ਕੇ ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਮੈਮ, ਕਿਉਂ ਲੱਗਦਾ ਮਜੀਠੀਆ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ?
ਦੱਸ ਦਈਏ ਕਿ Bikram Singh Majithia Punjab ਸਰਕਾਰ ਵੱਲੋਂ ਕੁਝ ਮਹੀਨੇ ਪਹਿਲਾਂ Bikram Majithia ਦੇ ਘਰ ਛਾਪੇਮਾਰੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਨੇ Bikram Majithia ਨੂੰ ਡਰੱਗ ਮਾਮਲੇ 'ਚ ਜੇਲ੍ਹ ਭੇਜ ਦਿੱਤਾ, ਜੋ ਕਿ ਹੁਣ Bikram Majithia Nabha ਜੇਲ੍ਹ 'ਚ ਨੇ। ਜ਼ਿਕਰੇ ਖਾਸ ਹੈ ਕਿ ਬੀਤੇ ਕੱਲ੍ਹ Bikram Majithia ਦੇ ਪਤਨੀ ਗੁਰਦੁਆਰਾ takhat sri damdama sahib Talwandi Sabo ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਪਤੀ Bikram Majithia ਦੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।